drug ਇੰਸਪੈਕਟਰ ਸਾਡੇ ਮਨਪ੍ਰੀਤ ਦੇ ਨਾਲ ਲੈ ਕੇ ਰਾਹੋਂ ਦੇ ਵਿੱਚ ਜਿਹੜੀ ਹੈਗੀ ਹੈ ਇਹ ਕੈਮਿਸਟ ਸ਼ਾਪ ਤੇ ਚੈਕਿੰਗ ਕੀਤੀ ਗਈ ਹੈ। ਸੋ ਉਹਨਾਂ
ਤੇ ਇਹਨਾਂ ਦਾ ਅਸੀਂ ਘਰ ਦੀ ਵੀ ਚੈਕਿੰਗ ਕੀਤੀ ਹੈ। ਇੱਥੇ ਇੰਸਪੈਕਸ਼ਨ ਦੌਰਾਨ ਸਾਨੂੰ ਪਤਾ ਲੱਗਾ ਵੀ ਇਹਨਾਂ ਦੀ ਸਾਹਮਣੇ ਇੱਕ ਦੁਕਾਨ ਹੈਗੀ ਆ, ਉਹਦੇ ਵਿੱਚ ਲਾਇਸੈਂਸ ਨਹੀਂ ਹੈਗਾ ਤੇ ਦਵਾਈਆਂ ਉੱਥੇ ਸਟਾਕ ਕੀਤੀਆਂ ਹੋਈਆਂ। ਤੇ ਇੰਸਪੈਕਸ਼ਨ ਦੌਰਾਨ ਅਸੀਂ ਸੱਤ ਤਰ੍ਹਾਂ ਦੀਆਂ ਦਵਾਈਆਂ ਜਿਹੜੀਆਂ ਹੈਗੀਆਂ ਅਨਲਾਇਸੈਂਸਡ ਜਿਹੜੀ ਜਗ੍ਹਾ ਹੈਗੀ ਉੱਥੋਂ ਸੀਜ਼ ਕੀਤੀਆਂ ਤੇ ਛੇ ਤਰ੍ਹਾਂ ਦੀਆਂ ਦਵਾਈਆਂ ਅਸੀਂ ਮੈਡੀਕਲ ਸਟੋਰ ਤੋਂ ਸੀਜ਼ ਕੀਤੀਆਂ due to violation of drug and cosmetic.
ਜਿਹੜੀ ਦੁਕਾਨ ਤੋਂ ਰਿਜ਼ਕ ਚੱਲੇ, ਮਾੜਾ ਸੌਦਾ ਨਹੀਂ ਪਾਈਦਾ, ਕਿਸੇ ਦੇ ਧੀ ਪੁੱਤ ਨੂੰ ਨਸ਼ਿਆਂ 'ਚ ਨਹੀਂ ਲਾਈਦਾ, ਜ਼ਮੀਰ ਵੇਚ ਕੇ ਜਿਹੜੀ ਕਮਾਈ ਕੀਤੀ ਜਾਵੇ, ਫਿੱਟੇ ਮੂੰਹ ਐਸੀ ਕਮਾਈ ਦਾ, ਫਿੱਟੇ ਮੂੰਹ ਐਸੀ ਕਮਾਈ ਦਾ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ ਰਾਹੋਂ ਵਿਖੇ ਮੌਜੂਦ ਹਾਂ ਔਰ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਦਾ, police ਪ੍ਰਸ਼ਾਸਨ ਦਾ ਯੁੱਧ ਚੱਲ ਰਿਹਾ ਔਰ ਇਸ ਸਮੇਂ ਤੁਸੀਂ ਤਸਵੀਰਾਂ ਮੇਰੇ ਬਿਲਕੁਲ ਪਿੱਛੇ ਦੇਖ ਸਕਦੇ ਹੋ ਕਿ ਸੰਘਣੇ ਬਾਜ਼ਾਰ ਦੀਆਂ ਤਸਵੀਰਾਂ ਹੈ ਔਰ ਇੱਥੇ police ਹੀ police ਹੋ ਗਈ ਹੈ। ਔਰ ਇੱਥੇ ਇੱਕ ਦੁਕਾਨ ਹੈ, ਇੱਕ ਨਿੱਜੀ ਦੁਕਾਨ ਹੈ, ਮੈਡੀਕਲ ਦੀ ਦੁਕਾਨ ਹੈ, ਜਿੱਥੇ ਆਲੇ ਦੁਆਲੇ ਜਦ ਅਸੀਂ ਪਤਾ ਕੀਤਾ ਤਾਂ ਪਤਾ ਲੱਗਿਆ ਕਿ ਕਹਿੰਦੇ ਦੁਕਾਨਦਾਰ ਤਾਂ ਠੀਕ ਹੈ, ਲੇਕਿਨ ਰੰਗ ਬਰੰਗੇ ਲੋਕ ਬਹੁਤ ਆਉਂਦੇ ਆ ਕਿ ਬੇਸੁੱਧ ਹਵਾ 'ਚ ਤੈਰਦੇ ਚੜ੍ਹੀ ਆਤਮਾ ਵਾਲੇ ਕਈ ਅਣਪਛਾਤੇ ਜਿਹੜੇ ਨੌਜਵਾਨ ਇਸ ਦੁਕਾਨ ਦੇ ਇਰਦ ਗਿਰਦ ਦੇਖੇ ਜਾਂਦੇ ਨੇ। ਲੋਕਾਂ ਦੇ ਸਵਾਲ ਇਹੀ ਨੇ ਕਿ ਇਸ ਮੈਡੀਕਲ ਤੇ ਹੀ ਕਿਉਂ ਜਾਂਚ ਕੀਤੀ ਜਾ ਰਹੀ ਹੈ, ਕਿ ਇਸ ਦੁਕਾਨ ਦੇ ਅੰਦਰ ਕੋਈ ਪਾਬੰਦੀਸ਼ੁਦਾ ਗੈਰ ਕਾਨੂੰਨੀ ਢੰਗ ਨਾਲ ਦਵਾਈਆਂ ਵੇਚੀਆਂ ਜਾ ਰਹੀਆਂ ਨੇ, ਕੀ ਜਿਹੜਾ ਦੁਕਾਨਦਾਰ ਹੈ ਉਸ ਦਾ ਲਾਇਸੈਂਸ ਜਿਹੜਾ ਉਹ ਵੈਧ ਹੈ, ਵੈਲਿਡ ਹੈ? ਤਾਂ ਬਹੁਤ ਸਾਰੇ ਲੋਕਾਂ ਦੇ ਮਨ 'ਚ ਸਵਾਲ ਨੇ। ਤੁਸੀਂ police ਦੇਖ ਪਾ ਰਹੇ ਹੋ ਕਿ ਵੱਡੀ ਗਿਣਤੀ 'ਚ ਇੱਥੇ ਮੌਜੂਦ ਹੈ। ਜਦੋਂ ਲੰਘਦੇ ਵੜਦੇ ਲੋਕਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਇਹੀ ਕਿਹਾ ਕਿ ਦੁਕਾਨਦਾਰ ਨਾਲ ਤਾਂ ਕਦੇ ਕਿਸੇ ਦਾ ਕੋਈ ਪੰਗਾ, ਕੋਈ ਇਸ਼ੂ ਨਜ਼ਰ ਨਹੀਂ ਆਇਆ, ਲੇਕਿਨ ਹਾਂ ਇੱਥੇ ਬਹੁਤ ਰੰਗ ਬਰੰਗੇ ਲੋਕ ਆਉਂਦੇ ਆ। ਤਾਂ ਇਹ ਇੱਕ ਚਿੰਤਾ ਦਾ ਵਿਸ਼ਾ, ਇਹ ਇੱਕ ਡੂੰਘੀ ਸੋਚ ਪਾਉਣ ਵਾਲਾ ਵਿਸ਼ਾ। ਪਰ police ਪ੍ਰਸ਼ਾਸਨ ਵੱਲੋਂ ਇੱਥੇ ਚੈਕਿੰਗ ਚੱਲ ਰਹੀ ਹੈ, ਲਾਇਸੈਂਸ ਵੀ ਇਹਨਾਂ ਦਾ ਚੈੱਕ ਕੀਤਾ ਜਾਵੇਗਾ ਔਰ ਜਿਹੜੀਆਂ ਮੈਡੀਸਨਸ ਨੇ ਉਹ ਵੀ ਚੈੱਕ ਕੀਤੀਆਂ ਜਾਣਗੀਆਂ ਕਿ ਕੀ ਇਹ ਜਿਹੜੇ ਰੈਗੂਲੈਰਿਟੀਜ਼ ਨੇ ਉਹਨਾਂ ਨੂੰ ਪ੍ਰੋਪਰ ਮੇਨਟੇਨ ਕਰ ਰਹੇ ਕਿ ਨਹੀਂ, ਕਿਤੇ ਕੋਈ ਅਜਿਹੀ ਜਿਹੜੀ ਦਵਾਈ ਜਿਹੜੀ ਹੈ ਉਹ ਸਰਕਾਰ ਵੱਲੋਂ ਪਾਬੰਦੀਸ਼ੁਦਾ ਕਿਤੇ ਉਹ ਤਾਂ ਨਹੀਂ ਵੇਚ ਰਹੇ। DSP ਰਾਜਕੁਮਾਰ ਪਹੁੰਚੇ ਹੋਏ ਨੇ, SHO ਜਿਹੜੇ rahon ਨੇ ਉਹ ਵੀ ਇੱਥੇ ਮੌਜੂਦ ਨੇ ਔਰ drug ਇੰਸਪੈਕਟਰ ਮਨਪ੍ਰੀਤ ਵੀ ਮੌਜੂਦ ਨੇ। ਤਾਂ ਚੈਕਿੰਗ ਚੱਲ ਰਹੀ ਹੈ, ਤਫਤੀਸ਼ ਚੱਲ ਰਹੀ ਹੈ ਔਰ ਜੋ ਫਾਈਨਲ ਰਿਪੋਰਟ ਆਵੇਗੀ ਉਸ ਦੇ ਆਧਾਰ ਤੇ ਤੁਹਾਨੂੰ ਅਗਲੀ ਖਬਰ ਪੇਸ਼ ਕਰਾਂਗੇ। ਤੁਸੀਂ ਵੀਡੀਓ ਦੇ ਆਖਿਰ ਤੱਕ ਬਣੇ ਰਹੋ। ਜੋ ਦੱਸਿਆ ਜਾ ਰਿਹਾ, ਇਸ ਦੁਕਾਨ ਦੇ ਅੰਦਰ ਸਕਰੂਟਨੀ ਹੋਈ ਹੈ, ਗਹਿਨ ਜਾਂਚ ਹੋਈ ਹੈ, ਪੜਤਾਲ ਹੋਈ ਹੈ ਔਰ ਇਹ ਸ਼ੱਕੀ ਦੁਕਾਨਦਾਰ ਦੇ ਬਾਰੇ ਜਿਹੜੀਆਂ ਸ਼ਿਕਾਇਤਾਂ ਵੀ ਪਹਿਲਾਂ ਪ੍ਰਸ਼ਾਸਨ ਨੂੰ ਮਿਲੀਆਂ ਹਨ। ਔਰ ਵੱਡੀ ਹੈਰਾਨੀ ਵਾਲੀ ਗੱਲ ਇਹ ਹੈ ਕਿ ਇਸ ਦੁਕਾਨਦਾਰ ਦਾ ਪਹਿਲਾਂ ਲਾਇਸੈਂਸ ਸਸਪੈਂਡ ਵੀ ਹੋ ਚੁੱਕਾ ਹੈ। ਇਹ ਗੱਲ ਜਿਹੜੀ ਹੈ ਸਾਡੇ ਤੱਕ ਪਹੁੰਚੀ ਹੈ। ਹਾਲੇ ਤੱਕ ਜਿਹੜੀ ਇਨਫੋਰਮੇਸ਼ਨ ਸਾਡੇ ਤੱਕ ਇਹੀ ਪਹੁੰਚੀ ਹੈ ਕਿ ਪ੍ਰੈਗਾਬਲਿਨ ਜਿਹੜੀ ਮੈਡੀਸਨ ਹੈ ਉਸ ਦੁਕਾਨ ਦੇ ਅੰਦਰੋਂ ਮਿਲੀ ਹੈ। ਤਕਰੀਬਨ 900 ਦੇ ਆਸ-ਪਾਸ ਗੋਲੀਆਂ ਮਿਲੀਆਂ ਹਨ। ਐਕਚੁਅਲ ਗਿਣਤੀ ਕੀ ਹੈ, ਐਕਚੁਅਲ ਕਾਊਂਟਿੰਗ ਕੀ ਹੈ, ਆਪਾਂ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਆਏ ਆ ਉਹਨਾਂ ਤੋਂ ਜਾਣਾਂਗੇ। ਲੇਕਿਨ ਵੱਡੇ ਸਵਾਲ ਨੇ ਕਿ ਵੱਡੀ ਗਿਣਤੀ ਵਿੱਚ, ਵੱਡੀ ਮਾਤਰਾ 'ਚ ਇਹ ਜਿਹੜੀ ਮੈਡੀਸਨ ਮਿਲੀ ਹੈ ਇਸ ਨੂੰ ਸੀਜ਼ ਕੀਤਾ ਗਿਆ ਹੈ। ਔਰ ਹੈਰਾਨੀ ਵਾਲੀ ਗੱਲ ਇਹ ਵੀ ਹੈ ਕਿ ਦੁਕਾਨਦਾਰ ਕੋ ਦੁਕਾਨ ਦਾ ਲਾਇਸੈਂਸ ਸੀ, ਪਰ ਉਸਦੇ ਸਾਹਮਣੇ ਵੀ ਉਸਨੇ ਇੱਕ ਦੁਕਾਨ ਦੇ ਅੰਦਰ ਸਟਾਕ ਰੱਖਿਆ ਹੋਇਆ ਸੀਗਾ। ਤਾਂ ਇਹ ਮੈਡੀਕਲ ਐਕਟ ਦੀ ਵੀ ਉਲੰਘਣਾ ਹੈ, ਵਾਇਲੇਸ਼ਨ ਹੈ ਔਰ ਜਿਹੜੀ ਦਵਾਈ ਉਹਨੂੰ ਸੀਜ਼ ਕੀਤਾ ਗਿਆ। ਤਾਂ ਇੱਕ ਵਾਰ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਇੱਥੇ ਪਹੁੰਚੇ ਨੇ, DSP ਰਾਜਕੁਮਾਰ ਇੱਥੇ ਮੌਜੂਦ ਨੇ, SHO ਰਾਹੋਂ ਮੌਜੂਦ ਨੇ ਔਰ drug ਇੰਸਪੈਕਟਰ ਮਨਪ੍ਰੀਤ ਇੱਥੇ ਮੌਜੂਦ ਨੇ। ਤਾਂ ਉਹਨਾਂ ਤੋਂ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ। ਇਹਨਾਂ ਨੇ ਇੱਥੇ ਪਹੁੰਚ ਕੇ ਜਾਂਚ ਕੀਤੀ ਹੈ, ਉਸ ਤੋਂ ਬਾਅਦ ਕੀ ਡਿਸਕਵਰ ਕੀਤਾ?
ਸਰਕਾਰ ਵੱਲੋਂ ਜਿਹੜੀ ਨਸ਼ਿਆਂ ਦੇ ਖਿਲਾਫ ਮੁਹਿੰਮ ਛੇੜੀ ਹੋਈ ਹੈ, ਉਹਦੇ ਤਹਿਤ SSP doctor Mehtab Singh ji IPS, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਉਹਨਾਂ ਦੀਆਂ ਹਦਾਇਤਾਂ ਤੇ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜੇ ਕੈਮਿਸਟ ਹੈਗੇ ਆ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਔਰ ਕੈਮਿਸਟ ਦੇ ਦੁਕਾਨ ਤੇ ਜਿਹੜੇ ਸ਼ੱਕੀ ਵਿਅਕਤੀ ਹੈ, ਜਿਹੜੇ ਕੋਈ ਨਸ਼ੇ ਦਾ ਇਸਤੇਮਾਲ ਕਰ ਸਕਦੇ ਆ, ਉਹਨਾਂ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ। ਸੋ ਉਸੇ ਲੜੀ ਤਹਿਤ ਅੱਜ ਇੰਸਪੈਕਟਰ, drug ਇੰਸਪੈਕਟਰ ਸਾਡੇ ਮਨਪ੍ਰੀਤ ਦੇ ਨਾਲ ਲੈ ਕੇ ਰਾਹੋਂ ਦੇ ਵਿੱਚ ਜਿਹੜੀ ਹੈਗੀ ਹੈ ਇਹ ਕੈਮਿਸਟ ਸ਼ਾਪ ਤੇ ਚੈਕਿੰਗ ਕੀਤੀ ਗਈ ਹੈ। ਸੋ ਉਹਨਾਂ ਨੇ, ਇੰਸਪੈਕਟਰ ਸਾਹਿਬ ਨੇ ਇਹਦੀ ਇੰਸਪੈਕਸ਼ਨ ਕੀਤੀ ਹੈ ਔਰ ਉਹਨਾਂ ਵੱਲੋਂ ਜਿਹੜੀ ਰਿਪੋਰਟ ਹੈਗੀ ਹੈ ਸਾਨੂੰ ਦਿੱਤੀ ਜਾਣੀ ਹੈ। ਉਸ ਰਿਪੋਰਟ ਦੇ ਤਹਿਤ ਜਿਹੜੀ ਅਸੀਂ ਕਾਰਵਾਈ ਕਰਾਂਗੇ। ਜੋ ਮੋਟੇ ਤੌਰ ਤੇ ਇੱਥੋਂ 975 ਦੇ ਕਰੀਬ ਪ੍ਰੈਗਲਾਬਿਨ ਦੇ ਕੈਪਸੂਲ ਜਿਹੜੇ ਮਿਲੇ ਹੈਗੇ ਆ ਔਰ ਇਹ ਸੇਲ ਕਰਨੇ ਜਿਹੜੇ ਹੈਗੇ ਪ੍ਰੋਹਿਬਿਟਡ ਹੈਗੇ ਆ। ਇਸ ਤੋਂ ਇਲਾਵਾ ਇਹਨਾਂ ਨੇ ਇੱਕ ਸਾਹਮਣੇ ਦੁਕਾਨ ਹੈਗੀ ਹੈ, ਉਹਦੇ ਵਿੱਚ ਵੀ ਜਿਹੜੀ ਹੈ ਇਹ ਮੈਡੀਕਲ ਦਾ ਸਮਾਨ ਰੱਖਿਆ ਹੋਇਆ ਹੈ। ਸੋ ਉਹਦੇ ਰਿਗਾਰਡਿੰਗ ਇੰਸਪੈਕਸ਼ਨ ਹੋਈ ਹੈ। ਇੰਸਪੈਕਟਰ ਸਾਹਿਬ ਜੋ ਰਿਪੋਰਟ ਦੇਣਗੇ, ਉਹਦੇ ਤਹਿਤ ਜੇ police ਦੀ ਕਾਰਵਾਈ ਹੋਏਗੀ ਉਹ ਤਾਂ ਹੋਏਗੀ ਹੋਏਗੀ, ਨਾਲ ਦੀ ਨਾਲ ਇੰਸਪੈਕਟਰ ਸਾਹਿਬ ਵੱਲੋਂ ਇਹਨਾਂ ਦੇ ਖਿਲਾਫ ਜਿਹੜੀ ਹੈ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਜੀ ਸਰ, ਇਹੀ ਦੁਕਾਨ ਕਿਉਂ, ਇਹਦੇ ਬਾਰੇ ਕੋਈ ਸ਼ਿਕਾਇਤਾਂ ਆ ਰਹੀਆਂ ਸੀਗੀਆਂ ਜਾਂ ਰਡਾਰ ਤੇ ਸੀ?
ਬਿਲਕੁਲ, ਕੁਝ ਸ਼ਿਕਾਇਤਾਂ ਪਬਲਿਕ ਵੱਲੋਂ ਆ ਰਹੀਆਂ ਸੀ ਇਸ ਦੁਕਾਨ ਤੇ। ਅਦਰਵਾਈਜ਼ ਅਸੀਂ ਦੁਕਾਨਾਂ ਜਿਹੜੀਆਂ ਵੀ ਸਾਨੂੰ ਇੱਦਾਂ ਸ਼ੱਕੀਆਂ ਲੱਗਦੀਆਂ, ਸਾਰੇ ਪੂਰੇ ਜ਼ਿਲ੍ਹੇ 'ਚ ਹੀ ਕਰ ਰਹੇ ਹਾਂ। ਉਸੇ ਲੜੀ ਤਹਿਤ ਜਿਹੜੀ ਇਹ ਦੁਕਾਨ ਵੀ ਚੈੱਕ ਕੀਤੀ ਗਈ।
ਸਰ, ਇਹ ਦੁਕਾਨ ਦਾ ਸੇਲ ਪਰਚੇਜ਼ ਦਾ ਰਿਕਾਰਡ ਸ਼ੋਅ ਕਰ ਪਾਇਆ ਜੀ, ਜਿਹੜੀ ਪ੍ਰੋਹਿਬਿਟਡ ਮੈਡੀਸਿਨ ਸੀ ਉਹਦੇ ਬਾਰੇ?
ਇੰਸਪੈਕਟਰ ਸਾਹਿਬ ਉਹਦੀ ਡਿਟੇਲ 'ਚ ਰਿਪੋਰਟ ਦੇਣਗੇ। ਜਿਹੜੀਆਂ ਚੀਜ਼ਾਂ ਨਹੀਂ ਦੇ ਪਾਇਆ, ਮੈਂ ਤੁਹਾਨੂੰ ਦੱਸਿਆ ਪ੍ਰੈਗਾਬਲਿਨ ਜਿਹੜਾ ਕੈਪਸੂਲ ਹੈਗਾ, ਜਿਹਦੀ ਇਹ ਨਾ ਤੇ ਆਪਣੇ ਕੋਲ ਰੱਖਣ ਦਾ ਇੰਦਰਾਜ ਦੇ ਸਕਿਆ ਤੇ ਨਾ ਹੀ ਉਹਦੀ ਸੇਲ ਪਰਚੇਜ ਦਾ ਦੇ ਸਕਿਆ ਤੇ ਨਾ ਹੀ ਇਹ ਰਿਟੇਲ ਕਰ ਸਕਦੇ ਉਹਨੂੰ।
ਜੀ ਸਰ, ਪਾਬੰਦੀਸ਼ੁਦਾ ਮੈਡੀਸਨ ਤਾਂ ਇੱਥੇ ਮਿਲੀ ਹੈ, ਪਰ ਕੀ ਗੈਰ ਕਾਨੂੰਨੀ ਢੰਗ ਨਾਲ ਇਹ ਵੇਚਦੇ ਵੀ ਸੀਗੇ?
ਬਿਲਕੁਲ।
ਡੈਫੀਨਿਟਲੀ ਜੇ ਉਹ ਇਹਨਾਂ ਕੋਲ ਹੈਗੀ ਹੈ, ਵਿਦਆਊਟ ਬਿੱਲ ਹੋਏਗੀ ਤਾਂ ਉਹ ਗੈਰ ਕਾਨੂੰਨੀ ਹੋਏਗਾ।
ਜੀ
ਉਹਦਾ ਜੋ ਪ੍ਰੋਸੀਜਰ ਬਣਦਾ ਹੋਏਗਾ, ਇੰਸਪੈਕਟਰ ਸਾਹਿਬ ਕਾਰਵਾਈ ਕਰਨਗੇ।
ਸਰ, ਇੱਕ ਲਾਸਟ ਸਵਾਲ, ਆਲੇ ਦੁਆਲੇ ਲੋਕਾਂ ਨਾਲ ਗੱਲਬਾਤ ਕੀਤੀ ਇੱਥੇ ਪਹੁੰਚ ਕੇ, ਉਹ ਕਹਿੰਦੇ ਦੁਕਾਨਦਾਰ ਤਾਂ ਚੰਗਾ ਪਰ ਰੰਗ ਬਰੰਗੇ ਲੋਕ ਇੱਥੇ ਬਹੁਤ ਆਉਂਦੇ ਆ, ਜਿਹਦੇ ਕਰਕੇ ਆਮ ਲੋਕਾਂ ਨੂੰ ਦਿੱਕਤ ਮਹਿਸੂਸ ਹੁੰਦੀ ਹੈ।
ਹਾਂ, ਜੇ ਰੰਗ ਬਰੰਗੇ ਲੋਕ ਆਉਂਦੇ ਹੈ ਤਾਂ ਫਿਰ ਡੈਫੀਨੇਟਲੀ ਕੁਛ ਨਾ ਕੁਛ ਗਲਤ ਕਰਦਾ ਹੋਏਗਾ, ਤਾਂ ਤਾਂ ਹੀ ਇਹ ਜਿਹੜੀ ਕਾਰਵਾਈ ਹੋਈ ਹੈ।
ਜੀ ਸਰ, ਪੂਰੇ ਜ਼ਿਲ੍ਹੇ 'ਚ ਹੀ ਕਾਰਵਾਈਆਂ ਹੋਣਗੀਆਂ ਇੱਦਾਂ ਦੀਆਂ?
ਬਿਲਕੁਲ, ਪੂਰੇ ਜ਼ਿਲ੍ਹੇ 'ਚ ਇਹ ਕਾਰਵਾਈ ਅੱਜ ਜਿਹੜੀ ਹੈ ਅਮਲ 'ਚ ਲਿਆਂਦੀ ਜਾ ਰਹੀ ਹੈ।
ਇਹ ਦੁਕਾਨ 'ਤੇ ਕਾਫੀ ਟਾਈਮ ਤੋਂ ਸ਼ਿਕਾਇਤ ਆ ਰਹੀ ਸੀ।
ਜੀ
ਇਹਦੇ ਸੰਬੰਧ ਵਿੱਚ ਅਸੀਂ ਚਾਰ ਇੰਸਪੈਕਸ਼ਨ ਇਹਨਾਂ ਦੀ ਪਹਿਲਾਂ ਵੀ ਕੀਤੀਆਂ।
ਜੀ
ਇੱਕ ਵਾਰੀ ਲਾਇਸੈਂਸ ਇਹਨੇ ਸਸਪੈਂਡ ਵੀ ਹੋ ਚੁੱਕੇ ਆ ਅਤੇ ਇਸ ਵਾਰ DSP ਸਾਹਿਬ ਸਾਨੂੰ ਇੱਥੇ ਲੈ ਕੇ ਆਏ ਆ ਅਤੇ ਇਹਨਾਂ ਦਾ ਅਸੀਂ ਘਰ ਦੀ ਵੀ ਚੈਕਿੰਗ ਕੀਤੀ ਹੈ।
ਜੀ ਜੀ ਜੀ
ਇੱਥੇ ਇੰਸਪੈਕਸ਼ਨ ਦੌਰਾਨ ਸਾਨੂੰ ਪਤਾ ਲੱਗਾ ਵੀ ਇਹਨਾਂ ਦੀ ਸਾਹਮਣੇ ਇੱਕ ਦੁਕਾਨ ਹੈਗੀ ਆ, ਉਹਦੇ ਵਿੱਚ ਲਾਇਸੈਂਸ ਨਹੀਂ ਹੈਗਾ ਅਤੇ ਦਵਾਈਆਂ ਉੱਥੇ ਸਟੋਕ ਕੀਤੀਆਂ ਹੋਈਆਂ।
ਜੀ ਜੀ
ਅਤੇ ਇੰਸਪੈਕਸ਼ਨ ਦੌਰਾਨ ਅਸੀਂ ਸੱਤ ਤਰ੍ਹਾਂ ਦੀਆਂ ਦਵਾਈਆਂ ਜਿਹੜੀਆਂ ਹੈਗੀਆਂ ਅਨਲਾਇਸੈਂਸ ਜਿਹੜੀ ਜਗ੍ਹਾ ਹੈਗੀ ਉੱਥੋਂ ਸੀਜ਼ ਕੀਤੀਆਂ ਅਤੇ ਛੇ ਤਰ੍ਹਾਂ ਦੀਆਂ ਦਵਾਈਆਂ ਅਸੀਂ ਮੈਡੀਕਲ ਸਟੋਰ ਤੋਂ ਸੀਜ਼ ਕੀਤੀਆਂ due to violation of drug and cosmetic act.
ਜੀ ਜੀ। ਹੁਣ ਇਹਦਾ ਲਾਇਸੈਂਸ, ਇਹਨਾਂ ਦਾ ਲਾਇਸੈਂਸ ਵੈਧ ਹੈ ਕਿ ਨਹੀਂ ਜੀ? ਤੁਸੀਂ ਦੱਸਿਆ ਕਿ ਪਹਿਲਾਂ ਵੀ ਪ੍ਰੋਬਲਮ ਆਈ ਹੈ, ਪਹਿਲਾਂ ਵੀ ਇਹਨਾਂ ਤੇ ਕਾਰਵਾਈਆਂ ਹੋਈਆਂ ਜੀ।
ਹਾਂਜੀ,
ਲਾਇਸੈਂਸ ਹੁਣ ਇਹਨਾਂ ਦਾ ਵੈਧ ਹੈ ਜੀ?
ਲਾਇਸੈਂਸ ਵੈਲਿਡ ਹੈਗਾ ਜੀ।
ਠੀਕ ਹੈ ਜੀ।
ਹਾਂਜੀ
ਤੇ ਹੁਣ ਜਿਹੜੀ ਜਿਹੜੀ 7 ਮੈਡੀਸਨਸ ਮਿਲੀਆਂ ਸਰ, ਉਹਦੇ ਅਕੋਰਡਿੰਗਲੀ ਕਾਰਵਾਈ ਕੀ ਹੋਵੇਗੀ ਜੀ?
ਹਾਂਜੀ, ਉਹ ਅਸੀਂ ਆਪਣੇ ਹਾਇਰ ਅਥਾਰਟੀਜ਼ ਨੂੰ ਭੇਜ ਦਾਂਗੇ, ਜੋ ਵੀ ਸਖਤ ਕਾਰਵਾਈ ਹੋਏਗੀ ਹੋਏਗੀ ਜੀ।
ਤੇ ਫਾਈਨਲ ਰਿਪੋਰਟ ਕੀ ਹੈ ਜੀ ਸਰ?
ਫਾਈਨਲ ਰਿਪੋਰਟ ਹੈਗੀ, ਅਸੀਂ ਦੋ ਇਹਨਾਂ ਦੇ ਕੋਲੋਂ ਸੀਜ਼ਰਾਂ ਪਾ ਲਈਆਂ।
ਜੀ ਜੀ
ਹਾਂਜੀ, ਦੋ ਤਰ੍ਹਾਂ ਦੀ ਸੀਜ਼ਰ ਅਸੀਂ ਪਾ ਲਈ ਹੈਗੀ drug and cosmetic act violation ਕਰਕੇ।
ਸਰ, ਇਹ ਇਕੱਲੀ ਦੁਕਾਨ ਤੋਂ ਹੀ ਮੈਡੀਸਨ ਵੇਚਦੇ ਸੀ, ਘਰ ਤੋਂ ਜਾਂ ਹੋਰ ਜਗ੍ਹਾ ਤੋਂ ਹੀ ਵੇਚਦੇ ਸੀਗੇ?
ਨਹੀਂ, ਵੇਚਣ ਦਾ ਤਾਂ ਸਾਨੂੰ ਮੈਡੀਕਲ ਸਟੋਰ ਹੀ ਅਸੀਂ ਚੈੱਕ ਕਰਨ ਆਏ ਹਾਂ, ਬਟ ਇੱਥੇ ਆ ਕੇ ਹੀ ਪਤਾ ਲੱਗਾ ਵੀ ਉੱਥੇ ਜਿਹੜਾ ਸਾਹਮਣੇ ਹੈਗਾ ਵਿਦਆਊਟ ਲਾਇਸੈਂਸ ਆ।
ਉਹ ਵੀ ਗੈਰ ਕਾਨੂੰਨੀ ਹੈ ਜੀ, ਤੇ ਫਿਰ ਉਹਦੇ ਤੇ ਵੀ ਕਾਰਵਾਈ ਹੋਵੇਗੀ
ਹਾਂਜੀ, ਗੈਰ ਕਾਨੂੰਨੀ ਜੀ। ਹਾਂਜੀ, ਉਹਦੇ ਕਸਟਡੀ ਆਰਡਰ ਲੈ ਕੇ ਮਾਨਯੋਗ ਅਦਾਲਤ ਵਿੱਚ ਅਸੀਂ ਕੇਸ ਦਾਇਰ ਕਰਾਂਗੇ।
ਜੀ। ਬਹੁਤ
ਅਸੀਂ ਇਹਨਾਂ ਦੀ ਰਿਪੋਰਟ ਦੇ ਆਧਾਰ ਤੇ ਅਗਰ police ਕੋਗਨੀਏਬਲ ਆਫੈਂਸ ਹੈ, then ਇਹਨਾਂ ਦੇ ਖਿਲਾਫ ਪਰਚਾ ਵੀ police ਦਾ ਦਰਜ ਕਰਾਂਗੇ।
police ਦਾ ਰਵੱਈਆ ਬਹੁਤ ਸਖਤ ਹੈ ਔਰ ਜਿਹੜੇ ਲੋਕ ਜਿਨ੍ਹਾਂ ਬਾਬਤ ਸ਼ਿਕਾਇਤਾਂ police ਤੱਕ ਪਹੁੰਚ ਰਹੀਆਂ ਔਰ drug ਇੰਸਪੈਕਟਰ ਉਹਨਾਂ ਦਾ ਵੀ ਕਹਿਣਾ ਹੈ ਕਿ ਬਖਸ਼ਿਆ ਨਹੀਂ ਜਾਵੇਗਾ, ਤਾਂ ਰਵੱਈਆ ਸਖਤ ਹੈ। ਪਹਿਲਾਂ ਵੀ ਅੰਦਰ ਜਦੋਂ ਅਸੀਂ ਪਹੁੰਚੇ ਹਾਂ, ਗੱਲਬਾਤ ਕੀਤੀ ਹੈ, ਤਾਂ ਪਤਾ ਲੱਗਿਆ ਕਿ ਪਹਿਲਾਂ ਵੀ ਇਸ ਦੁਕਾਨਦਾਰ ਦੇ ਉੱਤੇ ਕਾਰਵਾਈ ਹੋ ਚੁੱਕੀ ਹੈ। ਤਾਂ ਵੱਡੇ ਸਵਾਲ ਇਹ ਨੇ, ਜੇ ਪਹਿਲਾਂ ਵੀ ਕਾਰਵਾਈ ਹੋ ਚੁੱਕੀ ਹੈ ਤਾਂ ਫਿਰ ਬਾਜ ਕਿਉਂ ਨਹੀਂ ਇਹ ਦੁਕਾਨਦਾਰ ਆ ਰਿਹਾ? ਅਸੀਂ ਸਵਾਲ ਇਹ ਕਿ ਇਸੇ ਦੁਕਾਨਦਾਰ ਉੱਤੇ ਤਫਤੀਸ਼ ਕਿਉਂ ਕੀਤੀ ਗਈ, ਇਸੇ ਦੁਕਾਨਦਾਰ ਦੇ ਉੱਤੇ ਆ ਕੇ ਚੈਕਿੰਗ ਕਿਉਂ ਕੀਤੀ ਗਈ ਜਾਂ ਛਾਪੇਮਾਰੀ ਕਿਉਂ ਹੋਈ ਹੈ? ਤਾਂ DSP ਸਾਹਿਬ ਨੇ ਦੱਸਿਆ ਕਿ ਇਹ ਦੁਕਾਨਦਾਰ ਦੀਆਂ ਸ਼ਿਕਾਇਤਾਂ ਆ ਰਹੀਆਂ ਸਨ। ਆਪਾਂ ਜਦੋਂ drug ਇੰਸਪੈਕਟਰ ਸਾਹਿਬ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਪਹਿਲਾਂ ਵੀ ਕਾਰਵਾਈ ਹੋ ਚੁੱਕੀ ਹੈ। ਤਾਂ ਵੱਡੇ ਸਵਾਲ ਇਹ ਨੇ ਕਿ ਜਿਹੜੇ ਲੋਕ ਬਾਰ-ਬਾਰ ਇਸ ਤਰੀਕੇ ਜਿਹੜੇ ਮਾੜੇ ਕੰਮਾਂ 'ਚ ਲਿਪਤ ਹੁੰਦੇ ਨੇ ਜਾਂ ਜਿਨ੍ਹਾਂ ਤੇ ਬਾਰ-ਬਾਰ ਕਾਰਵਾਈਆਂ ਹੁੰਦੀਆਂ, ਤਾਂ ਉਹਨਾਂ ਦੀ ਪੁਸ਼ਤ ਪਨਾਹੀ ਕਿਉਂ, ਕੌਣ ਕਰਦਾ ਤੇ ਕਿਉਂ ਕਰਦਾ? ਵੱਡੇ ਸਵਾਲ ਇਹ ਨੇ। ਔਰ police ਦੀ ਵੱਡੀ ਕਾਰਵਾਈ ਹੈ, ਸਖਤ ਕਾਰਵਾਈ ਹੈ, police ਦੀ ਸ਼ਲਾਘਾ ਬਣਦੀ, ਪਰ ਜਿਹੜੇ ਲੋਕ ਮਾੜੇ ਕੰਮ ਕਰਨ ਵਾਲਿਆਂ ਦੀ ਪੁਸ਼ਤ ਪਨਾਹੀ ਕਰਦੇ ਆ, ਵੱਡੇ ਸਵਾਲ ਉਹਨਾਂ ਨੂੰ ਆ, ਕਿਉਂਕਿ ਜੇ ਉਹ ਪੁਸ਼ਤ ਪਨਾਹੀ ਕਰਦੇ ਤਾਂ ਹੀ ਇਹਨਾਂ ਦੇ ਹੌਸਲੇ ਬੁਲੰਦ ਹੁੰਦੇ ਆ। ਅਸੀਂ ਜਦ ਇੱਥੇ ਪਹਿਲਾਂ ਪਹੁੰਚੇ ਉਦੋਂ ਵੀ ਦੇਖਿਆ ਕਿ ਦੋ ਚਾਰ ਰੰਗ ਬਰੰਗੇ ਤੁਸੀਂ ਸਮਝ ਸਕਦੇ ਹੋ, ਅਜਿਹੇ ਲੋਕ ਆਉਂਦੇ ਆ, ਫਿਰ ਉਹ ਰੰਗ ਬਰੰਗੇ ਸ਼ਹਿਰ ਦਾ ਮਾਹੌਲ ਖਰਾਬ ਕਰਦੇ ਆ ਤੇ ਉਸ ਤੋਂ ਬਾਅਦ ਸਾਡੇ ਸਵਾਲ ਫਿਰ ਤੋਂ ਹੁੰਦੇ ਆ ਕਿ ਸ਼ਹਿਰਾਂ ਦੇ ਮਾਹੌਲ ਸਥਿਰ ਕਦ ਹੋਣਗੇ।
ਤਾਂ ਆਮ ਲੋਕਾਂ ਦਾ ਇਹੀ ਸਵਾਲ ਹੈ, ਆਮ ਲੋਕਾਂ ਦੀ ਇਹੀ ਬੇਨਤੀ ਹੈ ਕਿ ਜਿਨ੍ਹਾਂ ਲੋਕਾਂ ਤੇ ਬਾਰ-ਬਾਰ ਕਾਰਵਾਈ ਹੁੰਦੀ ਹੈ, ਉਹਨਾਂ ਨੂੰ ਸਖਤ ਤੇ ਉਚਿਤ ਸਜ਼ਾ ਮਿਲਣੀ ਚਾਹੀਦੀ ਹੈ ਤਾਂ ਜੋ ਇਸ ਕੰਮ ਤੋਂ ਤੌਬਾ ਕਰ ਸਕਣ। ਔਰ ਮੈਂ ਸਟਾਰਟਿੰਗ 'ਚ ਹੀ ਕਿਹਾ ਕਿ ਜ਼ਮੀਰ ਵੇਚ ਕੇ ਜੇਕਰ ਕਮਾਈ ਕੀਤੀ ਜਾਵੇ ਤਾਂ ਫਿੱਟੇ ਮੂੰਹ ਇਹੋ ਜਿਹੀ ਕਮਾਈ ਦੇ। ਔਰ ਲੋਕ ਦਬੀ ਜ਼ਬਾਨ ਵਿੱਚ ਸਾਨੂੰ ਮਿਲੇ ਨੇ, ਜਿਨ੍ਹਾਂ ਨੇ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਸੱਚੀਓ ਬਹੁਤ ਤੰਗ ਹੈ, ਕੋਈ ਕੈਮਰੇ ਦੇ ਅੱਗੇ ਨਹੀਂ ਆਉਣਾ ਚਾਹੁੰਦਾ, ਕੋਈ ਕੈਮਰੇ ਦੇ ਅੱਗੇ ਆ ਕੇ ਆਪਣਾ ਪੱਖ ਨਹੀਂ ਰੱਖਣਾ ਚਾਹੁੰਦਾ, ਲੇਕਿਨ ਸਾਡੇ ਕੰਨਾਂ ਤੱਕ ਉਹਨਾਂ ਨੇ ਆਪਣੀ ਆਵਾਜ਼ ਪਹੁੰਚਾਈ। ਉਹ ਕਹਿੰਦੇ ਕਿ ਯਾਰ ਤੰਗ ਆ, ਜਿਹੜੇ ਨਜਾਇਜ਼ ਲੋਕ ਬਹੁਤ ਆਉਂਦੇ ਆ, ਵਾਰਦਾਤ ਨਾ ਕੋਈ ਹੋਵੇ, ਇਸ ਗੱਲ ਤੋਂ ਡਰ ਬਣਿਆ ਰਹਿੰਦਾ। ਤਾਂ police ਅੱਗੇ ਵੀ ਬੇਨਤੀ ਹੈ ਕਿ ਹੁਣ ਕਾਰਵਾਈ ਨੂੰ ਸਿਖਰੇ ਚਾੜ੍ਹਿਆ ਜਾਵੇ, ਨੇਪਰੇ ਚਾੜ੍ਹਿਆ ਜਾਵੇ, ਤਾਂ ਜੋ ਦੁਬਾਰਤੀ ਇਸ ਕਾਰਵਾਈ ਤੋਂ ਬਾਅਦ ਇਹ ਦੁਕਾਨਦਾਰ ਇਸ ਤਰੀਕੇ ਖੁੱਲ੍ਹੇ ਤੌਰ ਤੇ ਗੈਰ ਕਾਨੂੰਨੀ ਕੰਮ ਨਾ ਕਰੇ। ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਲਾਇਸੈਂਸ ਜਿਹੜਾ ਦੁਕਾਨ ਦਾ ਹੀ ਸੀ, ਪਰ ਸਾਹਮਣੇ ਜਿਹੜੀਆਂ ਦੁਕਾਨਾਂ ਉਹਨਾਂ ਵਿੱਚ ਵੀ ਦੱਸਿਆ ਜਾ ਰਿਹਾ ਕਿ ਦਵਾਈਆਂ ਜਿਹੜੀਆਂ ਉਹ ਮੌਜੂਦ ਸਨ ਔਰ ਉਹਨਾਂ ਦੁਕਾਨਾਂ ਨੂੰ ਵੀ ਹੁਣ ਲੌਕ ਲਗਾ ਦਿੱਤਾ ਗਿਆ। DSP ਰਾਜਕੁਮਾਰ ਮੌਕੇ ਤੇ ਮੌਜੂਦ ਨੇ। ਤਾਂ police ਨੇ ਸਖਤ ਕਾਰਵਾਈ ਕੀਤੀ ਹੈ, ਉਸ ਦੀ ਸ਼ਲਾਘਾ ਬਣਦੀ ਹੈ, ਪਰ ਨਾਲ ਦੀ ਨਾਲ ਸਵਾਲ ਇਹ ਨੇ ਕਿ ਜਿਹੜੇ ਅਜਿਹੇ ਲੋਕ ਜਿਨ੍ਹਾਂ ਤੇ ਬਾਰ-ਬਾਰ ਕਾਰਵਾਈਆਂ ਹੁੰਦੀਆਂ, ਉਹਨਾਂ ਦੀ ਪੁਸ਼ਤ ਪਨਾਹੀ ਕੌਣ ਕਰਦਾ? ਤਾਂ ਵੱਡੇ ਸਵਾਲ ਇਹ ਨੇ। ਔਰ ਕਿਤੇ ਨਾ ਕਿਤੇ ਜਿਹੜੇ ਲੋਕ ਕੈਮਰੇ ਅੱਗੇ ਆ ਕੇ ਨਹੀਂ ਬੋਲ ਰਹੇ, ਉਹਨਾਂ ਨੇ ਸੁੱਖ ਦਾ ਸਾਹ ਲਿਆ ਹੋਵੇਗਾ ਕਿ 2-4 ਦਿਨ ਸਹੀ ਠੱਲ੍ਹ ਤਾਂ ਪਵੇਗੀ। ਤਾਂ ਇੱਕ ਵਾਰ ਫਿਰ ਤੋਂ ਤੁਹਾਨੂੰ ਤਸਵੀਰਾਂ ਦਿਖਾ ਦਈਏ ਕਿ drug ਇੰਸਪੈਕਟਰ ਮਨਪ੍ਰੀਤ ਤੁਹਾਨੂੰ ਸਕਰੀਨ ਤੇ ਨਜ਼ਰ ਆ ਰਹੇ ਹੋਣੇ, DSP ਰਾਜਕੁਮਾਰ, ਔਰ ਸਖਤ ਕਾਰਵਾਈ ਹੋਈ ਹੈ। ਤੇ ਇਸੇ ਤਰੀਕੇ ਹੁਣ ਸ਼ਹਿਰ 'ਚ, ਜ਼ਿਲ੍ਹੇ 'ਚ ਕਹਿੰਦੇ ਸਖਤ ਕਾਰਵਾਈਆਂ ਹੁੰਦੀਆਂ ਰਹਿਣਗੀਆਂ ਔਰ ਜਿਹੜੇ ਮਾੜੇ ਅਨਸਰ ਉਹਨਾਂ ਨੂੰ ਨਕੇਲ ਪੈਂਦੀ ਰਹੇਗੀ। ਬਹੁਤ ਬਹੁਤ ਸ਼ੁਕਰੀਆ।